ਪਿੰਡ ਲੋਦੀ ਗੁੱਜਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਪਿੰਡ ਲੋਦੀ ਗੁੱਜਰ ਦਾ ਪੁਲ ਪੂਰਾ ਭਰ ਗਿਆ ਜੀ।
ਗੋਤਾਖੋਰ ਲਿਆਓ, ਕਿੱਥੇ ਆ?
ਕੀ ਆ ਵਿੱਚ?
ਸੱਪ ਹੀ।
ਸੱਪ ਕੱਢ ਦਿੰਦੇ। ਹੋਰ ਕੋਈ ਚੀਜ਼ ਤੇ ਨਹੀਂ ਹੈਗੀ ਕਿ ਜਾਣੀ ਹੁਣ?
ਚਲੋ ਓਏ।
ਹਾਂ।
5 ਕਿੱਲੇ ਡੁੱਬ ਗਿਆ ਬਾਈ।
ਇਹਨੇ ਵੀ ਹੱਥ ਕਰਨਾ ਜੀ, ਬਾਹਰ ਨਿਕਲ ਆਇਆ ਜੀ।
ਨਹੀਂ, ਇਹ ਪਾਣੀ ਵਾਲੇ ਡੱਗ ਨਹੀਂ ਮਾਰਨਾ।
ਇਹ ਲੋਦੀ ਗੁੱਜਰ ਪਾਕਿਸਤਾਨ ਤੋਂ ਪਾਣੀ ਬੈਕ ਆ ਗਿਆ। ਬਹੁਤ ਜ਼ਿਆਦਾ ਟੁੱਟ ਗਿਆ ਉੱਥੋਂ ਹੁਣ। ਆਹ ਜ਼ਿਆਦਾ ਟੁੱਟ ਗਿਆ ਬੰਨ੍ਹ ਉੱਥੋਂ। ਪੂਰਾ ਡਰ ਦਾ ਮਾਹੌਲ ਬਣਿਆ, ਸਮਾਨ ਲੈ ਕੇ ਆਉਂਦੇ ਆਪਣੇ ਦਰਿਆ ਦੇ ਪਾਰੋਂ। ਡਰ ਦਾ ਮਾਹੌਲ ਹੈ ਵੀਰ ਜੀ ਪੂਰਾ ਬਣਿਆ, ਸਮਾਨ ਲਿਆਉਂਦੇ ਲੋਕੀ ਆਪਣਾ।
ਮਾਰ ਬੜੀ ਪੈਣੀ ਸਸਤੀ ਹੈ।
ਉਹ ਰਾਜੂ ਨੰਬਰ ਹੈਗਾ ਜੀ, ਰਾਜੂ ਵਾਲਾ ਪੁਲ ਬਣਾਉਂਦਾ।
ਉਹ ਕਹਿੰਦੇ ਜਿੰਦਾ ਕਹਿੰਦੇ ਰਹਿ ਗਿਆ ਪਾਣੀ। ਚਾਚਾ ਜਿੰਦੇ ਪਾਣੀ ਲੈ ਗਿਆ ਨਾ, ਪਾਣੀ ਲੈ ਗਿਆ। ਆ ਲੈਣ ਦੇ ਦੋ। ਇਹ ਨਹੀਂ ਪਤਾ ਸਾਰਾ। ਅੱਧਾ ਫੁੱਟ ਘਟ ਗਿਆ। ਪਾਣੀ
ਸਪੀਡ ਪਾਣੀ ਉਧਰ।
ਉਹ ਉੱਥੇ ਵੇਖੀ, ਉੱਥੇ ਵੇਖਣ ਵਾਲੇ ਜੁਗਾੜ।
ਨਾ ਜਾ ਮੇਰਾ ਵੀਰ ਉਧਰ ਗਾੜੀ। ਗਾਂਹ ਰਿਸਕੀ ਕੰਮ ਮੇਰਾ ਵੀਰ। ਡਾਕਟਰ ਡੱਕ ਉਹਨੂੰ, ਗਾਂਹ ਤੁਰਿਆ ਜਾਂਦਿਆ ਈ।
ਸਾਡੇ ਪਿੰਡ ਦਾ ਨਿਆਣਾ ਸੁੱਟ ਦੇ, ਉਹ ਨਿਕਲਣਾ ਬਾਹਰ।
ਕਿਉਂ, ਪਿੰਡ ਨੂੰ ਮਾਰ ਹੋਇਆ?
ਨਾ, ਸਾਡੇ ਪਿੰਡ ਦੇ ਬਾਹਰ ਦੇ ਲੋਕ ਆ ਡੁੱਬਣਗੇ, ਸਾਡੇ ਪਿੰਡ ਦੇ ਡੁੱਬਣਗੇ। ਜਿਹੜੇ ਜਿੰਨੇ ਬਾਹਰੋਂ ਆ ਕੇ ਬੈਠੇ ਸਾਰੇ ਉਹ ਡੁੱਬਦੇ ਆ। ਲੋਦੀ ਦਾ, ਰਤੂਪੁਰ ਦਾ ਜਿਹੜਾ ਜੱਦੀ ਪੁੱਜੀ, ਉਹ ਨਹੀਂ ਡੁੱਬਦਾ।
ਸੋਲਰ ਨਹੀਂ ਡੁੱਬਾ ਵੇਲਾ।
ਉਹ ਦੂਰੋਂ ਕਿਹਦਾ ਹੈ? ਉਹਦੇ ਨਾ, ਨਾ,
ਓਏ, ਇੰਨੇ ਨਾਲ ਸਿਰ ਨੰਗਾ ਸੀ, ਨਾ ਰਹਿ ਗਿਆ। ਹੋਰ ਤੇ ਕਿਤੇ ਵੇਖੀ ਜਾਂਦਾ।
ਲੱਥ ਗਿਆ।
ਚੜ੍ਹ ਗਿਆ।
ਨਹੀਂ ਨਾ, ਜਿਹੜਾ ਪਾਣੀ ਚੜ੍ਹ ਗਿਆ, ਚੜ੍ਹ
ਹਾਂ, ਲੱਥ ਗਿਆ ਅੱਗੇ। ਲੈ, ਉਹਨੂੰ ਸੱਪ ਪੈਣ ਦੇ। ਪਰ ਰਹਿਣ ਦੇ ਗੁਰੂਆ, ਤੈਨੂੰ ਕੀ ਮੰਗਦਾ ਏ? ਉਹ ਪਰਾਂ ਚਲ ਗਿਆ, ਜਾਨ ਜਾਨ ਛਡਾਉਂਦੇ ਤੇਰੇ ਤੋਂ।
ਉਹ ਆਪ ਜਾਨ ਦਿਆ ਛਡਾਉਣ। ਸੱਪ ਆ ਵਿੱਚ ਪਾਣੀ ਦੇ।
ਇਹਨੇ ਪਿਛਲੀ ਵਾਰੀ ਉੱਥੇ ਚਪਕਾ ਕੇ ਮਾਰਿਆ।
ਨਹੀਂ ਸਾਹਿਬ ਜੀ।
ਲਿਆ ਵੀਡੀਓ ਬਣਾਈ ਇੱਕ ਇੱਥੇ।
ਉਹ ਉੱਥੇ ਬੜਾ ਤਗੜਾ।
ਵੀਰ ਜੀ, ਇਹਨੂੰ ਫੜ ਕੇ ਲੰਘਾਇਓ ਅੱਗੇ ਵਿੱਚ, ਗਾਂ ਡੁੱਬ ਗਈ ਅੱਗੇ ਵਿੱਚ। ਇਹਨੂੰ ਫੜ ਕੇ ਲੰਘਾਇਓ ਆ ਦੂਜੇ ਬੱਚੇ ਨੂੰ। ਇੱਥੋਂ ਆ ਮਾੜਾ ਜਿਹਾ ਅੱਗੇ ਵਿੱਚ ਵੜ ਗਿਆ ਇਹਦੇ। ਬੱਚਾ ਹੁਣੇ ਬਾਹਰ ਕੱਢਿਆ ਜੀ। ਰੱਸੀ ਫੜ ਲਓ ਵੀਰ ਜੀ ਉਹਦੀ, ਰੱਸੀ ਫੜ ਲਓ ਉਹਦੀ। ਰੱਸੀ ਫੜ ਲਓ ਵੀਰ ਜੀ, ਅੱਗੇ ਵਿੱਚ ਡਿੱਗ ਪਿਆ ਅੱਗੇ ਇੱਕ।
ਚਲੋ ਇੱਕ ਮਾਰ ਲਓ ਝਾਤੀ ਮਾੜੀ ਜਿਹੀ, ਅੱਜ ਮਿੱਟੀ ਨਾ ਭਰੀਏ ਪੰਜ ਸੱਤ ਟਰਾਲੀਆਂ, ਉਹ ਚ ਲਾਈਏ ਮਿੱਟੀ ਸੜਕ ਤੇ।
ਉਹ ਭਰਾ, ਪੋਰਾ ਤੇ ਬੰਦ ਕਰੀਏ ਪਹਿਲਾਂ।
ਪੋਰਾ ਬੰਦ ਕਰਕੇ ਸੜਕ ਤੇ ਹੀ ਲਾਈਏ ਮਿੱਟੀ। ਟਾਈਮ ਟਾਈਮ ਨਹੀਂ ਹੋਣਾ।
ਤੇਰੇ ਮਾਲ ਕੱਢਿਆ ਨਹੀਂ ਤੇ ਨਹੀਂ ਕੱਢਦੇ, ਧੁੱਸੀ ਨੂੰ ਜਾਂਦੇ।
ਆਹ ਜੇ ਪੋਰਾ ਬੰਦ ਹੋ ਜਾਵੇ ਤੇ ਪਾਣੀ ਉੱਧਰ ਨੂੰ ਵੀ ਮਾਰ ਕਰੂਗਾ। ਭਰਾ।
ਆ ਖਾਲ, ਖਾਲ ਤੋਂ ਵਾਲਾ ਖਾਲ। ਪਾਣੀ ਬਾਹਰ ਨਿਕਲੂਗਾ। ਲੱਭਦੀ ਰਹਿ ਗਈ ਜਲਦੀ। ਕਿੰਨੀਆਂ ਰਹਿ ਗਈਆਂ ਜੀ?
ਪੰਜ ਰਹਿ ਗਈਆਂ।
ਦੋ ਟਰਾਲੀ ਲੈ ਆਈਏ, ਹੱਲਾਂ ਲੈ।
ਫੜੀਆਂ ਨਹੀਂ ਜਾਂਦੀਆਂ।
ਹੈਂ, ਹੱਲਾਂ।
ਫੜੀਆਂ ਨਹੀਂ ਜਾਂਦੀਆਂ।
ਪਾਣੀ ਛੱਡ ਗਈਆਂ?
ਨਹੀਂ।
ਖੁੱਲ੍ਹ ਗਈਆਂ ਪਾਣੀ 'ਚ?
ਇਹਨਾਂ ਨਾਲ ਪਾਣੀ।
ਹੱਲਾਂ ਮਗਰ ਪਾ ਲਿਆ, ਮੰਨ ਲੈ।
ਪਾਣੀ 'ਚ ਖੁੱਲ੍ਹ ਗਈਆਂ?
ਫੜੀਆਂ ਹੀ ਨਹੀਂ ਜਾਂਦੀਆਂ ਤੇ।
ਪਾਣੀ 'ਚ ਖੁੱਲ੍ਹ ਗਈਆਂ?
ਛੱਡ ਗਿਆ।
ਉਹ ਤੂੰ ਟਰੈਕਟਰ ਫੜ ਕੇ ਲੱਦ ਲਿਆਉਣੀਆਂ ਸੀ।
ਮੋਟਿਆ।
ਪਾਣੀ ਪਹਿਲਾਂ ਘੱਟ, ਹੁਣ ਵਧ ਗਿਆ ਏ। ਪਹਿਲਾਂ ਘੱਟ ਸੀ, ਹੁਣ ਵਧ ਗਿਆ ਏ। ਪਹਿਲਾਂ ਘੱਟ ਹੀ ਸੀ।
ਚੜ੍ਹ ਜਾਓ ਤੁਸੀਂ, ਚੜ੍ਹ ਜਾਓ, ਗਾਂਹ ਕਰ ਮੈਂ ਲੰਘ ਜਾ।
ਹੁਣ ਤਾਂ ਵੀਰ ਜੀ 5 ਮਿੰਟ ਪਹਿਲਾਂ ਪਾਣੀ ਬਹੁਤ ਘੱਟ ਸੀਗਾ, ਹੁਣ ਬਹੁਤ ਚੜ੍ਹ ਗਿਆ ਏ। ਪਹਿਲਾਂ ਪਾਣੀ ਘੱਟ ਸੀਗਾ, ਹੁਣ ਤੇ ਬਹੁਤ ਚੜ੍ਹ ਗਿਆ ਏ। ਹੌਲੀ ਆ ਵੀਰ, ਹੌਲੀ, ਹੌਲੀ, ਹੌਲੀ ਆ। ਹੌਲੀ ਆ ਮੇਰਾ ਵੀਰ, ਹੌਲੀ, ਹੌਲੀ।
ਇਹਨਾਂ ਵੇਖਿਆ ਨਹੀਂ ਨਾ ਹਲੇ 88 ਵਾਲਾ।
ਉਹ ਗੱਲ ਹੈ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਹੁਤ ਪਾਣੀ ਮਾਰ ਮਾਰਨ ਡਿਆ ਜੀ ਪਿੰਡ ਲੋਦੀ ਗੁੱਜਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਪਸ਼ੂਆਂ ਦਾ ਬਹੁਤ ਨੁਕਸਾਨ ਹੋਣ ਡਿਆ, ਜਾਨੀ ਮਾਲੀ। ਹਾਂਜੀ। ਨਹੀਂ, ਪਾਣੀ ਉਧਰੋਂ ਆਉਂਦਾ, ਵੱਜ ਗਿਆ ਇਹਦੇ ਨਾਲ। ਹਾਂਜੀ, ਹਾਂਜੀ।
ਆ ਗਏ, ਇਹ ਉੱਪਰ ਰੁੜ੍ਹ ਜਾਣੀ, ਵੇਖੀਂ ਨਾਲ। ਆਵੇ ਤੁਮਰੀ ਨਾਲ ਵੇਖਣ ਆ ਗਏ। ਮੈਂ ਆ ਗਿਆ, ਡੱਕਾ ਲਾ ਤਾ, ਟੈਨਸ਼ਨ ਆਪਣੀ ਜੇ। ਲੱਥ ਗਿਆ ਅੱਧਾ ਅੱਧਾ ਫੁੱਟ ਗਿਆ।
ਪਾਣੀ ਜ਼ਿਆਦਾ ਚੜ੍ਹ ਗਿਆ।
ਹੋਰ ਕੀ ਹਾਲ?
15 ਕਿੱਲੇ ਥਾਂ ਤੇ ਡੁੱਬ ਗਿਆ ਤੇ ਕਿਸੇ ਨੂੰ ਨਹੀਂ ਕਹਿਣਾ।
ਇੱਧਰ ਹੈ ਨਾ ਲਿਗੜੀ ਬੁਗੜੀ ਹੋਵੇ ਇੱਧਰ ਹੈ।
ਦੋ ਮਾਟਾ ਵੇਖ ਬਣੇ।
ਨਿਕਲ ਗਏ ਉਹ।
ਕਿੱਥੇ? ਨਹੀਂ ਇਹ ਟੁੱਟ ਆ ਚੱਲੀਏ ਨਾਟ ਬੜੇ ਪੱਕੇ ਟੁੱਟਦੇ।